ਡੈਡੀ ਹੁਰਾਂ ਨੇ ਦਾਦਾ ਜੀ ਨੂੰ ਕਦੀ ਵੀ ਇੰਜਣ ਦੀ ਗਰਾਰੀ ਨਹੀਂ ਸੀ ਘੁਮਾਉਣ ਦਿੱਤੀ। ਆਖਦੇ, ਹਾਰਟ ਅਟੈਕ ਦੀ ਕਸਰ ਏ। ਡੈਡੀ ਇੱਕ ਦਿਨ ਅਚਾਨਕ ਰਵਾਨਗੀ ਪਾ ਗਏ। ਕੁਝ ਦਿਨਾਂ ਮਗਰੋਂ ਦਾਦਾ ਜੀ ਮੈਨੂੰ ਉਂਗਲ ਲਾ ਕੇ ਪੈਲੀਆਂ ਵੱਲ ਨੂੰ ਲੈ ਤੁਰੇ। ਮਗਰੇ ਦੌੜੇ ਆਉਂਦੇ ਵੀਰ ਨੂੰ ਵੀ ਕੁੱਛੜ ਚੁੱਕ ਲਿਆ। ਉਸ ਵੇਲੇ ਅਹਿਸਾਸ ਨਹੀਂ ਸੀ ਕਿ ਇਹਨਾਂ ਬੁੱਢੇ ਹੱਡਾਂ ਨੂੰ ਹੁਣ ਮੇਰੇ ਬਾਪ ਦੇ ਫ਼ਰਜ਼ ਵੀ ਨਿਭਾਉਣੇ ਪੈਣੇ। ਇੰਜਣ 'ਤੇ ਪੁੱਜ ਉਹਨਾਂ ਗਰਾਰੀ ਚੁੱਕ ਧੁਰੇ ਨਾਲ ਟਿਕਾ ਸਾਡੇ ਦੋਹਾਂ ਵੱਲ ਵੇਖਿਆ ਤੇ ਜ਼ੋਰ ਨਾਲ ਘੁਮਾ ਦਿੱਤੀ। ਇੰਜਣ ਸਟਾਰਟ ਹੋ ਗਿਆ। ਪਾਣੀ ਦੀ ਧਾਰ ਚੁਬੱਚੇ ਵਿੱਚ ਜਾ ਪਈ। ਉਸ ਦਿਨ ਮਗਰੋਂ ਮੈਨੂੰ ਮੇਰਾ ਦਾਦਾ ਜੀ ਹਮੇਸ਼ਾ ਖੇਤਾਂ ਵਿੱਚ ਮਿੱਟੀਓ-ਮਿੱਟੀ ਹੁੰਦਾ ਦਿਸਿਆ। ਫੇਰ ਜਿਸ ਦਿਨ ਨਿੱਕੇ ਵੀਰ ਦੀ ਮੰਗਣੀ ਕੀਤੀ ਤਾਂ ਬੜਾ ਖੁਸ਼। ਪੱਬ ਧਰਤੀ ਨਾ ਲੱਗਣ। ਇੰਜ ਲੱਗਿਆ ਜਿੱਦਾਂ ਬੜੇ ਚਿਰ ਤੋਂ ਸੁੱਕ ਗਏ ਅੰਬ ਦੇ ਬੂਟੇ ਨੂੰ ਬੂਰ ਪੈਣ ਲੱਗ ਗਿਆ ਹੋਵੇ। ਅਸੀਂ ਵੀਰ ਦਾ ਵਿਆਹ ਮੰਗਦੇ, ਪਰ ਅਗਲੇ ਪਾਸਿਓਂ ਗੱਲ ਅੱਗੇ ਪਾਈ ਜਾਂਦੀ ਰਹੀ। ਮੇਰਾ ਵੀਰ ਅਕਸਰ ਕਿਸੇ ਗੱਲੋਂ ਪਰੇਸ਼ਾਨ ਜਿਹਾ ਲੱਗਦਾ, ਪਰ ਸਾਨੂੰ ਕੁਝ ਨਾ ਦੱਸਦਾ। ਫਿਰ ਜ਼ੋਰ ਪਾ ਕੇ ਵਿਆਹ ਕਰ ਹੀ ਦਿੱਤਾ। ਕਿੰਨੇ ਸਾਰੇ ਚਾਅ ਮਲਾਲ। ਮਾਂ ਨੂੰ ਜਵਾਨੀ ਵਿੱਚ ਚਲੇ ਗਏ ਸਿਰ ਦੇ ਸਾਈਂ ਦਾ ਦੁੱਖ ਵੀ ਭੁੱਲ ਗਿਆ। ਪਰ ਪਾਣੀ ਵਾਰ ਵਿਹੜੇ ਅੰਦਰ ਲਿਆਂਦੀ ਗਈ ਦੇ ਚਿਹਰੇ 'ਤੇ ਹਮੇਸ਼ਾ ਅਜੀਬ ਜਿਹੇ ਹਾਵ-ਭਾਵ, ਹਰ ਵੇਲੇ ਗੁਆਚੀ-ਗੁਆਚੀ ਜਿਹੀ ਰਹਿੰਦੀ। ਮੇਰੀ ਮਾਂ ਦਖ਼ਲ ਨਾ ਦਿੰਦੀ, ਸੋਚਦੀ ਆਪਸੀ ਮਾਮਲਾ ਏ। ਉਸ ਦੀਆਂ ਸਾਰੀਆਂ ਕਾਲਾਂ ਵੀਰ ਦੇ ਸੈੱਲ 'ਤੇ ਆਉਂਦੀਆਂ। ਫਿਰ ਸਾਰਿਆਂ ਨੇ ਜ਼ੋਰ ਦੇ ਕੇ ਬੰਦ ਪਿਆ ਫ਼ੋਨ ਚਾਲੂ ਕਰਵਾਇਆ ਤਾਂ ਅੰਦਰੋਂ ਵਿਆਹ ਤੋਂ ਪਹਿਲਾਂ ਦੇ ਕਿੰਨੇ ਸਾਰੇ ਕਿੱਸੇ ਕਹਾਣੀਆਂ ਜਵਾਲਾਮੁਖੀ ਦੇ ਲਾਵੇ ਵਾਂਗ ਫੁੱਟ ਬਾਹਰ ਆਉਣ ਪਏ। ਉਹ ਹੁਣ ਉਸ ਕੋਲ ਵੀਰ ਦੇ ਕਿੰਨੇ ਸਾਰੇ ਸਵਾਲਾਂ ਦੇ ਕੋਈ ਜਵਾਬ ਨਹੀਂ ਸੀ। ਅਖ਼ੀਰ ਤਿੰਨ ਦਿਨਾਂ ਮਗਰੋਂ ਵਾਪਸ ਪੇਕੇ ਚਲੀ ਗਈ। ਮੇਰੀ ਮਾਂ ਦੀਆਂ ਆਸਾਂ ਦਾ ਦੀਵਾ ਵੀ ਬੁਝ ਗਿਆ। ਫਿਰ ਇੱਕ ਦਿਨ ਖ਼ਬਰ ਮਿਲੀ। ਮੈਂ ਸਿੱਧੀ ਹਸਪਤਾਲ ਅੱਪੜ ਗਈ। ਵੀਰ ਅਜੇ ਪੂਰੀ ਹੋਸ਼ ਵਿੱਚ ਸੀ। ਡਾਕਟਰ ਅੰਦਰ ਗਈ ਸਲਫਾਸ ਬਾਹਰ ਕੱਢਣ ਦੀ ਜੱਦੋ-ਜਹਿਦ ਵਿੱਚ ਸਨ। ਮੈਂ ਵਾਰ-ਵਾਰ ਇਹੋ ਗੱਲ ਪੁੱਛਦੀ ਰਹੀ ਕਿ ਤੂੰ ਇੰਜ ਕਿਉਂ ਕੀਤਾ? ਜੇ ਕੋਈ ਦਗਾ ਦੇ ਦਗਾ ਦੇ ਜਾਵੇ ਤਾਂ ਜ਼ਿੰਦਗੀ ਮੁੱਕ ਥੋੜ੍ਹਾ ਜਾਂਦੀ ਐ। ਪਰ ਅਗਲੇ ਦਿਨ ਸਾਨੂੰ ਧੋਖਾ ਦੇ ਗਿਆ। ਵਿਹੜੇ ਲੱਗਾ ਰੁੱਖ ਇੱਕ ਵਾਰ ਫਿਰ ਸੁੱਕ ਗਿਆ। ਮਾਂ ਬਹੁਤ ਜ਼ਿਆਦਾ ਰੋਈ ਨਹੀਂ, ਬੱਸ ਚੁੱਪ ਜਿਹੀ ਕਰ ਗਈ। ਸ਼ਾਇਦ ਇਸ ਸਭ ਕੁਝ ਦੀ ਆਦੀ ਹੋ ਗਈ ਸੀ ਨਾ। ਪਰ ਮੇਰੇ ਦਾਦਾ ਜੀ ਕੋਲ ਹੁਣ ਆਪਣੇ ਇੰਜਣ ਵਾਲੇ ਬੋਰ 'ਤੇ ਜਾਣ ਦੀ ਵੀ ਹਿੰਮਤ ਨਹੀਂ ਰਹੀ। ਬੁੱਢਾ ਹੋ ਗਿਆ ਸੀ ਸ਼ਾਇਦ। ਮੰਜੇ 'ਤੇ ਬੈਠਾ ਬੱਸ ਅਸਮਾਨ ਦੇ ਫੈਲੇ ਤਾਰਾ ਮੰਡਲ ਵੱਲ ਨੂੰ ਦੇਖੀ ਜਾਂਦਾ।
ਸ਼ਾਇਦ ਸੋਚਦਾ, ਜੋਬਨ ਰੁੱਤੇ ਜੋ ਕੋਈ ਮਰਦਾ, ਫੁੱਲ ਬਣੇ ਜਾਂ ਤਾਰਾ, ਜੋਬਨ ਰੁੱਤੇ ਆਸ਼ਿਕ ਮਰਦੇ ਜਾਂ ਕੋਈ ਕਰਮਾਂ ਵਾਲਾ। ਪਰ ਵੀਰ ਆਸ਼ਿਕ ਜ਼ਰੂਰ ਸੀ, ਪਰ ਕਰਮਾਂ ਵਾਲਾ ਬਿਲਕੁਲ ਬਿਲਕੁਲ ਵੀ ਨਹੀਂ ਸੀ। ਜੇ ਹੁੰਦਾ ਤਾਂ ਇੰਜ ਨਾ ਮੁੱਕਦਾ। ਵੀਰ ਨੂੰ ਬਾਗਬਾਨੀ ਦਾ ਬਹੁਤ ਸ਼ੌਕ ਸੀ। ਇੱਕ ਦਿਨ ਡੂੰਘਾ ਟੋਆ ਪੁੱਟ ਉਸ ਦੇ ਨਾਮ ਦਾ ਇੱਕ ਬੂਟਾ ਲਾ ਦਿੱਤਾ। ਨਾਮ ਰੱਖ ਦਿੱਤਾ ਜੱਸੀ। ਅੱਜ ਖੁਸ਼ ਹਾਂ ਕਿਉਂਕਿ ਜੱਸੀ ਦੀਆਂ ਕਰੂੰਬਲਾਂ ਫੁੱਟੀਆਂ ਨੇ। ਜੱਸੀ ਦਾ ਮਨਪਸੰਦ ਗੀਤ ਸੁਣਦੀ ਹੋਈ ਉੱਪਰ ਵੱਲ ਨੂੰ ਤੱਕੀ ਜਾ ਰਹੀ ਸਾਂ। ਬੀਤ ਜਾਣੀਆਂ ਰੁੱਤਾਂ ਹਾਣੀਆਂ, ਜੇ ਨਾ ਮਾਣੀਆਂ ਢੋਲਦਾ ਰਵੀ। ਅਜੇ ਵੀ ਮਨ ਹੀ ਮਨ ਆਖੀ ਜਾ ਰਹੀ ਹਾਂ ਕਿ ਕਾਹਲੀ ਕਰ ਗਿਆ, ਇੱਕ ਵਾਰ ਦਿਲ ਫਰੋਲ ਲੈਂਦਾ, ਇੰਜ ਕਦੇ ਵੀ ਨਾ ਜਾਣ ਦਿੰਦੀ। ਜੇ ਧੋਖਾ ਦੇ ਜਾਵੇ ਤਾਂ ਭਲਾ ਜ਼ਿੰਦਗੀ ਥੋੜ੍ਹਾ ਮੁੱਕ ਜਾਇਆ ਕਰਦੀ ਏ। ਯੇ ज़मीं की भी एक अजीब फ़ितरत है, हर चीज़ को सोख लिया करती है, वरना आँख से गिरने वालों का भी एक अलग से समुंदर होता है। ਹਰਪ੍ਰੀਤ ਸਿੰਘ ਜਵੰਦਾ ਜੀ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।